ਵੋਟਾਂ ਦਾ ਬੰਬ ਬਣਾ ਕੇ, ਵੋਟਾਂ ਬਣਾ ਕੇ ਵੈਰੀ ਨੂੰ ਮਾਰਨਾ, ਬਹੁਜਨਾਂ ਦੇ ਕਾਤਲਾਂ ਨੂੰ, ਬਹੁਜਨਾਂ ਦੇ ਕਾਤਲਾਂ ਨੂੰ ਸੂਲੀ ਤੇ ਚਾੜਨਾ। ਵੋਟਾਂ ਦਾ ਬੰਬ ਬਣਾ ਕੇ, ਵੋਟਾਂ ਦਾ ਬੰਬ ਬਣਾ ਕੇ। ਓ ਝੁੱਗੀਆਂ ਤੇ ਮਹਿਲਾਂ ਦਾ ਹੋਣਾ ਮੁਕਾਬਲਾ, ਝੁੱਗੀਆਂ ਤੇ ਮਹਿਲਾਂ ਦਾ ਹੋਣਾ ਮੁਕਾਬਲਾ, ਚੱਲਣੀ ਫਰਮੈਸ਼ ਨਾ ਕੋਈ ਅਣਖਾਂ ਦਾ ਮਾਮਲਾ, ਚੱਲਣੀ ਫਰਮੈਸ਼ ਨਾ ਕੋਈ ਅਣਖਾਂ ਦਾ ਮਾਮਲਾ। ਹਰ ਦੁਸ਼ਮਣ ਦਿਆਂ ਮਹਿਲਾਂ ਉੱਤੇ, ਜ਼ਾਲਮ ਦਿਆਂ ਮਹਿਲਾਂ ਉੱਤੇ ਹਾਥੀ ਹੈ ਚਾੜਨਾ। ਵੋਟਾਂ ਦਾ ਬੰਬ ਬਣਾ ਕੇ ਵੈਰੀ ਨੂੰ ਮਾਰਨਾ, ਵੋਟਾਂ ਦਾ ਬੰਬ ਬਣਾ ਕੇ। ਬਾਬਾ ਸਾਹਿਬ ਭੀਮ ਰਾਓ ਨੇ ਦਿੱਤੀਆਂ ਕੁਰਬਾਨੀਆਂ, ਹੋ ਮਨੂਵਾਦੀ ਸਾਡੇ ਨਾਲ ਕਰਦੇ ਸ਼ੈਤਾਨੀਆਂ। ਸੁਣਨਾ ਦੇ ਸ਼ਿੰਦਲਾ ਹੋਣੀ, ਸੁਣਨਾ ਦੇ ਸਰਪੰਚਾ ਹੋਣੀ, ਹੋ ਵੈਰੀ ਅੱਗੇ ਹਾਰਨਾ। ਵੋਟਾਂ ਦਾ ਬੰਬ ਬਣਾ ਕੇ ਵੈਰੀ ਨੂੰ ਮਾਰਨਾ, ਬਹੁਜਨਾਂ ਦੇ ਕਾਤਲਾਂ ਨੂੰ ਸੂਲੀ ਤੇ ਚਾੜਨਾ, ਵੋਟਾਂ ਦਾ ਬੰਬ ਬਣਾ ਕੇ। ਹੋ ਹੋ ਹੋ। ਜੈ ਭੀਮ, ਜੈ ਭਾਰਤ।